ਸਤਿ ਸ੍ਰੀ ਅਕਾਲ ਜੀ, VIP Jatt news channel ਵਿੱਚ ਸਭ ਦਾ ਸਵਾਗਤ ਹੈ ਜੀ। ਅੱਜ ਅਸੀਂ ਲੈ ਕੇ ਆਏ ਹਾਂ 14 ਬਾਈ 7 ਦਾ Tralla ਵਿਕਾਊ ਹੈ ਜੀ, ਫੁੱਲ ਹੈਵੀ, ਜਾਲੀ ਵਾਲੇ ਵਿੱਡ ਲੱਗੇ ਹੋਏ ਨੇ, ਮੱਛੀ hook, double jack, full accessory। ਮਾਲਕ ਵੀਰਾਂ ਵੱਲੋਂ ਟਰਾਲੇ ਦੀ ਫੁੱਲ ਗਾਰੰਟੀ ਹੈ ਜੀ। ਟਾਇਰਾਂ ਦੀ ਕੰਡੀਸ਼ਨ ਵਧੀਆ ਹੈ, ਵਧੀਆ ਰੰਗ ਪੇਂਟ ਹੋਇਆ ਵਾ, ਕੋਈ ਕਮੀ ਪੇਸ਼ੀ ਨਹੀਂ। ਏਰੀਆ ਗੁਰਦਾਸਪੁਰ। ਰੇਟ ਵੀਰ ਨੇ ਰੱਖਿਆ ਵਾ 2,65,000 ਰੁਪਈਆ। ਮਾਲਕ ਵੀਰ ਦਾ ਫੋਨ ਨੰਬਰ ਜੀ 81466 60096। ਇਸ ਨੰਬਰ ਤੇ ਫੋਨ ਕਰਕੇ 14 ਬਾਈ 7 ਦਾ Tralla ਤੁਸੀਂ 2,65,000 ਦੇ ਵਿੱਚ ਖਰੀਦ ਸਕਦੇ ਹੋ ਜੀ। ਅੱਗੇ ਗੱਲ ਕਰਦੇ ਹਾਂ ਜੀ, ਜ਼ੀਰੋ Drill ਵਿਕਾਊ ਹੈ ਜੀ, 13 ਪੋਰੀ, ਤਲਵੰਡੀ ਭਾਈ ਦੀ ਬਣੀ ਹੋਈ, ਵਧੀਆ ਕੰਡੀਸ਼ਨ ਦੀ Drill ਹੈ ਜੀ, ਰੰਗ ਪੇਂਟ ਦੀ ਵਧੀਆ ਹੈ। ਮਾਲਕ ਵੀਰਾਂ ਵੱਲੋਂ Drill ਦੀ ਪੂਰੀ ਫੁੱਲ ਗਾਰੰਟੀ ਹੈ ਜੀ, ਤੁਸੀਂ ਚਲਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ। ਏਰੀਆ ਗੁਰੂ ਹਰਸਹਾਏ। ਰੇਟ ਵੀਰ ਨੇ ਰੱਖਿਆ ਵਾ 32,000 ਰੁਪਈਆ। 94172 82484, ਇਸ ਨੰਬਰ ਤੇ ਫੋਨ ਕਰਕੇ Drill ਨੂੰ ਤੁਸੀਂ ਖਰੀਦ ਸਕਦੇ ਹੋ ਜੀ। ਅੱਗੇ ਗੱਲ ਕਰਦੇ ਹਾਂ ਜੀ, ਜ਼ਮੀਨ ਵਿਕਾਊ ਹੈ, 10 ਕਿੱਲੇ 3 ਕਨਾਲ ਜ਼ਮੀਨ ਵਿਕਾਊ ਹੈ ਜੀ, ਵਿੱਚ ਸਾਲਮ ਮੋਟਰ, ਲਿੰਕ ਰੋਡ ਦਾ ਫਰੰਟ ਹੈ ਜੀ। ਏਰੀਆ ਧੂੜਕੋਟ, ਟਾਹਲੀਵਾਲਾ, ਮੋਗਾ। ਰੇਟ ਵੀਰ ਨੇ ਰੱਖਿਆ ਵਾ 40 ਲੱਖ ਰੁਪਏ ਕਿੱਲੇ ਦਾ। ਸਾਰੀਆਂ ਫਸਲਾਂ ਹੁੰਦੀਆਂ, ਕੋਈ ਰੌਲੇ ਰੱਪੇ ਵਾਲਾ ਵਾਹਣ ਨਹੀਂ ਹੈਗਾ, ਬਿਲਕੁਲ ਸਾਫ਼ ਜ਼ਮੀਨ ਹੈ ਜੀ। ਰੇਟ ਵੀਰ ਨੇ ਰੱਖਿਆ ਵਾ 40 ਲੱਖ ਰੁਪਏ ਕਿੱਲੇ ਦਾ। ਜੇਕਰ ਕੋਈ ਵੀ ਮੇਰਾ ਵੀਰ ਇਸ ਜ਼ਮੀਨ ਨੂੰ ਖਰੀਦਣਾ ਚਾਹੁੰਦਾ ਹੋਵੇ ਤਾਂ 98725 42229, ਇਸ ਨੰਬਰ ਤੇ ਫੋਨ ਕਰਕੇ 10 ਕਿੱਲੇ 3 ਕਨਾਲ ਜ਼ਮੀਨ ਵਿੱਚ ਸਾਲਮ ਮੋਟਰ ਹੈ ਜੀ ਕੱਲਿਆਂ ਦੀ, ਏਰੀਆ ਧੂੜਕੋਟ, ਟਾਹਲੀਵਾਲਾ, ਮੋਗਾ। ਰੇਟ ਵੀਰ ਨੇ ਰੱਖਿਆ ਵਾ 40 ਲੱਖ ਰੁਪਏ ਕਿੱਲੇ ਦਾ। ਤੁਸੀਂ 98725 42229, ਇਸ ਨੰਬਰ ਤੇ ਫੋਨ ਕਰਕੇ 10 ਕਿੱਲੇ 3 ਕਨਾਲ ਜ਼ਮੀਨ ਨੂੰ ਤੁਸੀਂ ਖਰੀਦ ਸਕਦੇ ਹੋ ਜੀ। ਜੇਕਰ ਤੁਸੀਂ ਵੀ ਕਿਸੇ ਵੀ ਤਰ੍ਹਾਂ ਦੀ ਐਡ, ਕੋਠੀਆਂ, ਜ਼ਮੀਨ, ਪਲਾਟ, ਗੱਡੀਆਂ ਦੀ ਕੋਈ ਵੀ ਐਡ ਲਗਾਉਣਾ ਚਾਹੁੰਦਾ ਹੋਵੇ ਤਾਂ ਸਾਨੂੰ ਪੰਜ ਤੋਂ ਸੱਤ ਫੋਟੋਆਂ ਜਾਂ ਫਿਰ 1 ਮਿੰਟ ਦੀ ਵੀਡੀਓ ਬਣਾ ਕੇ ਸਾਡੇ WhatsApp number 98767588708 number ਤੇ ਸਾਰੀ ਜਾਣਕਾਰੀ ਦੇ ਨਾਲ ਭੇਜ ਦਿਓ ਜੀ। ਉਸ ਤੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਗਾ ਦਿੱਤੀ ਜਾਊਗੀ। ਇੱਕ ਮੇਰੇ ਵੀਰਾਂ ਨੂੰ ਹੋਰ ਬੇਨਤੀ ਹੈ ਵੀ ਕੋਈ ਵੀ ਪਲਾਟ, ਕੋਠੀਆਂ, ਮਸ਼ੀਨਰੀ ਜਾਂ ਫਿਰ ਕੋਈ ਵੀ ਜ਼ਮੀਨ ਖਰੀਦਣ ਤੋਂ ਪਹਿਲਾਂ ਉਸ ਚੀਜ਼ ਦੇ ਸਾਰੇ ਕਾਗਜ਼ ਪੱਤਰ, ਡਾਕੂਮੈਂਟ ਵੈਰੀਫਿਕੇਸ਼ਨ ਜ਼ਰੂਰ ਕਰਿਆ ਕਰੋ ਜੀ, ਤਾਂ ਜੋ ਕਿਸੇ ਵੀ ਮੇਰੇ ਵੀਰ ਨਾਲ ਕੋਈ ਵੀ ਧੋਖਾਧੜੀ, ਠੱਗੀ ਜਾਂ ਫਿਰ ਆਉਣ ਵਾਲੇ ਸਮੇਂ ਵਿੱਚ ਕਿਸੇ ਵੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਧੰਨਵਾਦ।